ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਨਵਾਂ ਪਿੰਡ ਬੰਦਿਆਂਵਾਲ ਤੋਂ। ਤੁਹਾਨੂੰ ਦੱਸ ਦਈਏ ਕਿ ਜਿੱਥੇ ਕਿ ਤੁਸੀਂ ਦੇਖਦੇ ਹੋ ਤਸਵੀਰਾਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਐਸੀਆਂ ਤਸਵੀਰਾਂ, ਲੋਕਾਂ ਦੇ ਵਿੱਚ ਸਾਂਝ ਆ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕਿਤੇ ਨਾ ਕਿਤੇ ਛੋਟੇ ਛੋਟੇ ਮਸਲਿਆਂ ਨੂੰ ਲੈ ਕੇ, ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਅ, ਜਿਹੜੀ ਇਹ ਸਾਂਝ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਉੱਥੇ ਹੀ ਬਹੁਤ ਸਾਰੇ ਲੋਕ ਐਸੇ ਵੀ ਨੇ ਜਿਹੜੇ ਕਿ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਲਈ ਅੱਗੇ ਕਦਮ ਚੁੱਕਦੇ ਨੇ। ਇਸੇ ਤਰ੍ਹਾਂ ਦੀ ਜਿਹੜੀ ਹੈ ਉਹ ਮਿਸਾਲ ਨਵਾਂ ਪਿੰਡ ਬੰਦਿਆਂਵਾਲ ਤੋਂ ਦੇਖਣ ਨੂੰ ਮਿਲੀ, ਜਿੱਥੇ ਕਿ ਮਸੀਹ ਭਾਈਚਾਰੇ ਵੱਲੋਂ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਨਿਕਲੇ ਨਗਰ ਕੀਰਤਨ ਨੂੰ ਜਿਹੜਾ ਆ ਉਹ ਅ, ਸਵਾਗਤ ਕੀਤਾ ਜਾਏਗਾ। ਨਗਰ ਕੀਰਤਨ ਜਲਦ ਇੱਥੇ ਪਹੁੰਚਣ ਵਾਲਾ ਤੇ ਬਹੁਤ ਸਾਰੀਆਂ ਸੰਗਤਾਂ, ਅ, ਕਹਿ ਲਿਆ ਜਾਏ ਕਿ ਮਸੀਹ ਸੰਗਤਾਂ, ਸਿੱਖ ਸੰਗਤਾਂ ਜਿਹੜੀਆਂ ਨੇ ਇੱਥੇ ਮੌਜੂਦ ਨੇ ਤੇ ਉਹ ਲਗਾਤਾਰ ਜਿਹੜਾ ਆ ਉਹਨਾਂ ਦੀ ਵੇਟ ਦੇ ਵਿੱਚ ਨੇ ਤਾਂ ਕਿ ਉਹਨਾਂ ਦਾ ਨਿੱਘਾ ਸਵਾਗਤ ਇੱਥੇ ਕੀਤਾ ਜਾਏ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇੱਥੇ ਤੁਸੀਂ ਦੇਖਦੇ ਪਏ ਹੋ ਕਿ ਦੁੱਧ ਦੀਆਂ ਵੀ ਜਿਹੜੀਆਂ ਨੇ ਉਹ ਅ, ਅ, ਲੱਗੀਆਂ ਹੋਈਆਂ ਨੇ। ਇਸ ਟਾਈਮ ਪੂਰੀ ਤਿਆਰੀ ਕਰਕੇ ਬੈਠੇ ਹੋਏ ਨੇ। ਗਰਮਾ ਗਰਮ ਜਿਹੜਾ ਆ ਉਹ ਦੁੱਧ ਵੀ ਸੰਗਤਾਂ ਦੇ ਵਿੱਚ ਜਿਹੜਾ ਆ ਵਰਤਾਇਆ ਜਾਵੇਗਾ। ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਲਈ ਜਿਹੜਾ ਅੱਜ ਉਹਨਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਜਿਹੜਾ ਆ ਉਹ ਨਗਰ ਕੀਰਤਨ ਸਜਾਇਆ ਗਿਆ ਆ। ਨਵਾਂ ਪਿੰਡ ਬੰਦਿਆਂਵਾਲ ਦੇ ਵਿੱਚੋਂ ਇਹ ਨਗਰ ਕੀਰਤਨ ਸਜਾਏ ਗਏ ਨੇ ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਨਗਰ ਕੀਰਤਨ ਦੇ ਨਿੱਘੇ ਸਵਾਗਤ ਦੇ ਲਈ ਜਿਹੜਾ ਆ ਉਹ ਮਸੀਹ ਭਾਈਚਾਰੇ ਨੇ ਬੜਾ ਵਧੀਆ ਉਪਰਾਲਾ ਜਿਹੜਾ ਇੱਥੇ ਕੀਤਾ ਹੋਇਆ ਹੈ ਤੇ ਸੰਗਤਾਂ ਵੱਲੋਂ ਜਿਹੜਾ ਆ ਉਹ ਇੱਥੇ ਜਿਹੜਾ ਆ ਅ, ਸੰਗਤਾਂ ਵੱਲੋਂ ਜਿਹੜਾ ਕੀਤਾ ਜਾਏਗਾ। ਮਸੀਹ ਭਾਈਚਾਰੇ ਵੱਲੋਂ ਨਿੱਘਾ ਸਵਾਗਤ ਜਿਹੜਾ ਆ ਉਹ ਕੀਤਾ ਜਾ ਰਿਹਾ ਆ। ਸਿੰਘ ਸਾਹਿਬਾਨ ਪੰਜ ਪਿਆਰਿਆਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਨਗਰ ਕੀਰਤਨ ਜਿਹੜਾ ਆ ਉਹ ਕੀਤਾ ਹੋਇਆ ਤੇ ਇਸੇ ਨਗਰ ਕੀਰਤਨ ਨੂੰ ਸਮਰਪਿਤ ਜਿਹੜਾ ਤੁਸੀਂ ਦੇਖਦੇ ਪਏ ਹੋ ਕਿ ਅ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਨਿੱਘਾ ਸਵਾਗਤ ਕੀਤਾ ਗਿਆ ਮਸੀਹ ਭਾਈਚਾਰੇ ਵੱਲੋਂ। ਤੁਸੀਂ ਦੇਖਦੇ ਪਏ ਹੋ ਕਿ ਨਿੱਘੇ ਅ, ਤਰੀਕੇ ਦੇ ਨਾਲ ਜਿਹੜਾ ਨਿੱਘਾ ਸਵਾਗਤ ਕੀਤਾ ਗਿਆ ਆ। ਸੰਗਤਾਂ ਦਾ ਅ, ਜਿਹੜਾ ਆ ਬਹੁਤ ਵੱਡਾ ਉਪਰਾਲਾ, ਮਸੀਹ ਭਾਈਚਾਰੇ ਦਾ ਇਹ ਉਪਰਾਲਾ ਕਿ ਅ, ਗੁਰੂ ਸਾਹਿਬ ਦੇ ਸਿੰਘਾਂ ਨੂੰ ਜਿਹੜਾ ਆ ਉਹ ਸਰੋਪਾ ਭੇਟ ਕਰਕੇ ਜਿਹੜਾ ਆ ਉਹ ਅ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਸੋਹਣੇ ਤਰੀਕੇ ਦੇ ਨਾਲ ਸਵਾਗਤ ਜਿਹੜਾ ਆ ਉਹ ਕੀਤਾ ਗਿਆ ਆ। ਨਗਰ ਕੀਰਤਨ ਦਾ ਜਿਹੜਾ ਸਵਾਗਤ ਜਿਹੜਾ ਆ ਮਸੀਹ ਭਾਈਚਾਰੇ ਵੱਲੋਂ ਕਰਕੇ ਨਿੱਘਾ ਸਵਾਗਤ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕੀਤਾ ਆ। ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਅੱਜ ਦੇ ਇਸ ਪ੍ਰੋਗਰਾਮ ਬਾਰੇ, ਕੀ ਕਹਿੰਦੀਆਂ ਨੇ ਸੰਗਤਾਂ, ਕੀ ਕਹਿੰਦੇ ਨੇ ਇਸ ਪ੍ਰੋਗਰਾਮ ਨੂੰ ਚਲਾਉਣ ਵਾਲੇ ਅ, ਕਮੇਟੀ ਦੇ ਮੈਂਬਰ। ਤੇ ਲਗਾਤਾਰ ਤਸਵੀਰਾਂ ਤੁਸੀਂ ਦੇਖੀਆਂ ਨੇ ਕਿ ਮਸੀਹ ਭਾਈਚਾਰੇ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮਰਪਿਤ ਅੱਜ ਜੋ ਨਗਰ ਕੀਰਤਨ ਸਜਾਏ ਗਏ, ਉਹਨਾਂ ਨੂੰ ਰੋਕ ਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਬਹੁਤ ਹੀ ਸੋਹਣੇ ਸ਼ਬਦਾਂ ਦੀ ਜਿਹੜੀ ਏ ਉਹ ਵਿਚਾਰ ਵੀ ਇੱਥੇ ਹੋਈ ਏ। ਉਹ ਵਿਚਾਰ ਅਸੀਂ ਜ਼ਿਆਦਾ ਰਿਕਾਰਡ ਤਾਂ ਨਹੀਂ ਕੀਤੀ, ਪਰ ਉਹ ਵਿਚਾਰ ਦੇ ਵਿੱਚੋਂ ਜਿਹੜੇ ਮੁੱਖ ਸ਼ਬਦ ਨਿਕਲੇ ਨੇ ਉਹਨਾਂ ਦੇ ਗੱਲ ਅਸੀਂ ਜ਼ਰੂਰ ਕਰਾਂਗੇ। ਤੇ ਸਾਡੇ ਨਾਲ ਇਸ ਟਾਈਮ ਭਾਈ ਸਾਹਿਬ ਮੌ- ਅ, ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭਾਈ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ DPC Punjabi.
ਬਹੁਤ ਬਹੁਤ ਧੰਨਵਾਦ DPC Punjabi ਵਾਲਿਆਂ ਦਾ ਤੇ ਉਸ ਤੋਂ ਵੱਧ ਧੰਨਵਾਦ ਪਿੰਡ ਬੰਦਿਆਂ ਵਾਲੀ ਦਾ ਮਸੀਹ ਭਾਈਚਾਰਾ। ਇੱਥੇ ਆਪਾਂ ਗੱਲ ਸ਼ੁਰੂ ਕਰਦੇ ਆਂ, ਜੋ ਤੁਸੀਂ ਨਿਚੋੜ ਦੀ ਗੱਲ ਕਰਦੇ ਪਏ ਹੋ, ਨਿਚੋੜ ਤੇ ਇਹ ਨਿਕਲਦਾ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੱਲ ਸਾਰੀ ਪ੍ਰੇਮ ਤੇ ਮੁੱਕਦੀ ਆ। ਧਰਮ ਕੋਈ ਵੀ ਆ, ਉਹ ਗੱਲ ਪ੍ਰੇਮ ਦੀ ਕਰਦਾ ਆ। ਜਿਹੜਾ ਪ੍ਰੇਮ ਦੇ ਵਿੱਚ ਰਹਿ ਕੇ ਅੱਜ ਵੇਖੋ ਦੁਨੀਆ ਦੇ ਉੱਤੇ ਗੱਲ ਚੱਲਦੀ ਪਈ ਆ ਕਿ ਜਿਹੜਾ ਧਰਮ ਤਬਦੀਲੀ ਦੀ, ਪਰ ਇੱਥੇ ਤੁਸੀਂ ਆ ਕੇ ਨਵੇਂ ਪਿੰਡ ਦੇ ਵਿੱਚ ਬੰਦਿਆਂ ਵਾਲੀ ਦੇ ਵਿੱਚ ਆ ਕੇ ਮਿਸਾਲ ਵੇਖੋ ਕਿ ਕਿਹੜੇ ਧਰਮ ਤਬਦੀਲੀ ਦੀ ਗੱਲ ਚੱਲਦੀ ਆ ਉੱਪਰ, ਜਿਹੜੇ ਉੱਪਰਲੇ ਲੈਵਲ ਤੇ ਗੱਲ ਚੱਲਦੀ ਆ, ਜਿਹੜੀ ਗਰਾਊਂਡ ਲੈਵਲ ਤੇ ਬਿਲਕੁਲ ਇਹ ਸਾਰੇ ਲੋਕ ਇੱਕ ਨੇ। ਜਿੱਥੇ ਖਾਲਸਾ ਆਪਣੇ ਘਰ ਦੇ ਵਿੱਚ ਪੱਕਾ ਆ, ਉੱਥੇ ਮਸੀਹ ਆਪਣੇ ਘਰ ਦੇ ਵਿੱਚ ਪੱਕੇ ਨੇ। ਇਹਨਾਂ ਦੇ ਵਿੱਚ ਕੋਈ ਵੀ ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ। ਇਹਨਾਂ ਦੇ ਕਾਰੋਬਾਰ ਸਾਂਝੇ ਆ, ਇੱਕ ਦੂਜੇ ਦੇ ਦੁੱਖ ਸੁੱਖ ਦੇ ਭਾਈਵਾਲ ਨੇ। ਹੁਣ ਤੁਸੀਂ ਆਪ ਕਵਰੇਜ ਕੀਤੀ, ਉਹਦੇ ਵਿੱਚ ਵੇਖਿਆ ਕਿ ਇਹ ਮਸੀਹ ਭਾਈਚਾਰੇ ਦੇ ਉਹ ਨੁਮਾਇੰਦੇ ਨੇ ਜਿਹੜੇ ਚੰਗੀਆਂ ਚਰਚਾਂ ਦੇ ਵਿੱਚ, ਚੰਗੀ ਸਾਲਵੇਸ਼ਨਾਂ ਦੇ ਵਿੱਚ ਇੱਕ ਬਤੌਰ ਵਧੀਆ ਅਹੁਦਿਆਂ ਦੇ ਉੱਤੇ ਇਹ ਨਿਯੁਕਤ ਨੇ। ਇਹ ਕੋਈ ਆਮ ਕਿਸੇ ਦੇ ਸਿੱਖੇ ਸਿਖਾਏ ਨਹੀਂ, ਇਹ ਵਧੀਆ ਵੈਲ ਟ੍ਰੇਨਡ ਐਜੂਕੇਟਡ ਸਾਰੇ ਉਹਨਾਂ ਦੇ ਪ੍ਰੀਸਟ ਨੇ, ਪੁਜਾਰੀ ਨੇ ਚਰਚਾਂ ਦੇ। ਜਦੋਂ ਇਹਨਾਂ ਦੇ ਮਨ ਦੇ ਵਿੱਚ ਤੁਸੀਂ ਹੁਣ ਆਪ ਇਹਨਾਂ ਦੇ ਸ਼ਬਦ ਵੇਖੀਏ ਕਿ ਕਿਸੇ ਕਿਸਮ ਦਾ ਕੋਈ ਇਹਨਾਂ ਦੇ ਮਨ ਦੇ ਵਿੱਚ ਕਿਸੇ ਪ੍ਰਤੀ ਕੋਈ ਨਫ਼ਰਤ ਨਹੀਂ ਹੈਗੀ। ਇਹਨਾਂ ਨੇ ਕਿੰਨੇ ਸ਼ਰਧਾ, ਸਤਿਕਾਰ, ਪਿਆਰ ਦੇ ਨਾਲ ਖਾਲਸੇ ਦਾ, ਗੁਰੂ ਪੰਥ ਖਾਲਸਾ, ਧੰਨ ਧੰਨ ਪੰਜ ਪਿਆਰੇ, ਧੰਨ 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 ਪੰਜ ਪਿਆਰੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਨ ਸਤਿਕਾਰ ਬਹਾਲੀ ਕੀਤੀ ਇਹਨਾਂ ਨੇ। ਇਹਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਵੇਖੋ ਪੰਥ ਖਾਲਸੇ ਦੇ ਵਿੱਚ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ ਆ ਕਿ ਜਿਹੜੀ ਪ੍ਰੇਮ ਤੋਂ ਪਾਸੇ ਹੋਵੇ। ਇੰਨਾ ਪ੍ਰੇਮ ਕੀਤਾ ਹਰ ਜਾਤ ਦੇ ਨਾਲ ਗੁਰੂ ਪਾਤਸ਼ਾਹ ਜੀ ਨੇ। ਜਿੱਦਣ ਸਿੱਖੀ ਦਾ ਹੈੱਡਕੁਆਟਰ ਸ੍ਰੀ ਦਰਬਾਰ ਸਾਹਿਬ ਜੀ ਦੀ ਨੀਂਹ ਰੱਖਣੀ ਸੀ, ਉਦਣ ਨੀਂਹ ਰੱਖਣ ਵਾਸਤੇ ਹੋਰ ਵੀ ਬੜੇ ਬੜੇ ਕਰਨੀ ਵਾਲੇ ਸਿੰਘ ਸਿੱਖ ਗੁਰੂ ਜੀ ਦੇ ਨਾਲ ਸੀ, ਪਰ ਗੁਰੂ ਜੀ ਨੇ ਨੀਂਹ ਕਿਹਦੇ ਕੋਲ ਰਖਾਈ? ਸਾਈਂ ਮੀਆਂ ਮੀਰ ਜੀ ਕੋਲੋਂ। ਉਹ ਕੌਣ ਸੀ? ਜਾਤ ਦੇ ਮੁਸਲਮਾਨ। ਸੋ ਇਸੇ ਤਰ੍ਹਾਂ ਪ੍ਰੇਮ ਦੀਆਂ ਗੱਲਾਂ ਨੇ, ਬਹੁਤ ਸਤਿਕਾਰ ਕੀਤਾ ਸਾਡੇ ਮਸੀਹ ਭਾਈਚਾਰੇ ਦੇ ਲੋਕਾਂ ਨੇ। ਸੋ ਬੇਨਤੀ ਆ ਕਿ ਨਵੇਂ ਪਿੰਡ ਵੱਲ ਵੇਖ ਕੇ, ਜਿਵੇਂ ਤੁਹਾਡੀ ਖਬਰ ਇਹ ਵਰਲਡ ਵਾਈਡ ਜੇ ਪਹੁੰਚਦੀ ਆ, ਤੇ ਇਹ ਇਹ ਪਿੰਡ ਵੱਲ ਵੇਖ ਕੇ ਤੇ ਬਾਕੀ ਲੋਕਾਂ ਦੇ ਜਿਹੜੇ ਪਿੰਡ ਨੇ ਉਹ ਵੀ ਸਿੱਖਣ ਕਿ ਜਦੋਂ ਇੱਕ ਵਾਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕਿਹੜਾ ਧਰਮ ਵਧੀਆ ਆ, ਕਿ ਤੁਸੀਂ ਸਿੱਖ ਧਰਮ ਨੂੰ ਜ਼ਿਆਦਾ ਪਸੰਦ ਕਰਦੇ ਹੋ ਕਿ ਮੁਸਲਮਾਨ ਨੂੰ ਕਿ ਹਿੰਦੂ ਨੂੰ?
ਗੁਰੂ ਪਾਤਸ਼ਾਹ ਜੀ ਨੇ ਇੱਕੋ ਲਫ਼ਜ਼ ਦੇ ਵਿੱਚ ਗੱਲ ਮੁਕਾਈ, ਕਹਿੰਦੇ ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਜਿਸ ਵੀ ਧਰਮ ਦੇ ਵਿੱਚ ਹਾਂ, ਆਪਣੇ ਧਰਮ ਦਾ ਸਤਿਕਾਰ ਕਰੀਏ, ਨਾਲ ਦੀ ਨਾਲ ਦੂਸਰੇ ਦਾ ਵੀ ਸਤਿਕਾਰ ਕਰੀਏ। ਬਹੁਤ ਖੁਸ਼ੀ ਹੋਈ ਇਹਨਾਂ ਵੀਰਾਂ ਦਾ ਸਤਿਕਾਰ ਵੇਖ ਕੇ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ, ਇਸੇ ਤਰ੍ਹਾਂ ਸਾਰੇ ਸੰਸਾਰ ਦੇ ਵਿੱਚ ਇੱਕ ਦੂਸਰੇ ਦੇ ਨਾਲ ਪ੍ਰੇਮ ਪਿਆਰ ਦੇ ਨਾਲ, ਜੋ ਗੁਰੂ ਪਾਤਸ਼ਾਹ ਦਾ ਸਿਧਾਂਤ ਆ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਪ੍ਰਭੂ ਨੂੰ ਪਾਉਣਾ ਆ ਤੇ ਗੱਲ ਪ੍ਰੇਮ ਤੋਂ ਸ਼ੁਰੂ ਹੋਣੀ ਆ। ਸੋ ਇੰਨੀਆਂ ਬੇਨਤੀਆਂ ਪ੍ਰਵਾਨ।
ਵੀਰ ਜੀ, ਤੁਸੀਂ ਆਪ ਅਜੇ ਯੰਗ ਜੇ, ਯੰਗ ਬਲੱਡ ਜੇ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਤਸਵੀਰਾਂ ਤੁਸੀਂ ਸੋਸ਼ਲ ਮੀਡੀਆ ਤੇ ਵੀ ਦੇਖੀਆਂ ਹੋਣਗੀਆਂ। ਸੋਸ਼ਲ ਮੀਡੀਆ ਲੋਕਾਂ ਦੇ ਵਿੱਚ ਵਖਰੇਵਾਂ ਪੈਦਾ ਕਰਨ ਦੀ ਕੋਸ਼ਿਸ਼ ਕਰਦਾ ਪਿਆ ਆ, ਜਿੱਥੇ ਕਿ ਸਾਡੇ ਛੋਟੇ ਛੋਟੇ ਨੌਜਵਾਨ ਬੱਚਿਆਂ ਨੂੰ ਜਿਹੜਾ ਆ ਗਲਤ ਗਾਈਡ ਕਰਕੇ ਜਿਹੜਾ ਤੋਰਿਆ ਜਾਂਦਾ ਹੈ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਕਿ ਇੱਕ ਟੋਪੀ ਨੂੰ ਲੈ ਕੇ ਜਿਹੜਾ ਆ ਉਹ ਕਾਫੀ ਜ਼ਿਆਦਾ ਜਿਹੜਾ ਬਵਾਲ ਹੋ ਗਿਆ ਸ਼ਹੀਦਾਂ ਦੀ ਧਰਤੀ ਦੇ ਉੱਤੇ।
ਹੂੰ
ਕੀ ਕਹਿਣਾ ਚਾਹੋਗੇ ਕਿ ਇੱਕ ਹਿੰਦੂ, ਇੱਕ ਮਸੀਹ ਭਾਈਚਾਰੇ ਦਾ ਜੇਕਰ ਸਾਡੇ ਦਰਬਾਰ ਦੇ ਉੱਤੇ ਟੋਪੀ ਪਾ ਕੇ ਜਾਂ ਕੋਈ ਆਪਣਾ ਪਹਿਰਾਵਾ ਪਾ ਕੇ ਆ ਜਾਂਦਾ ਤਾਂ ਕੀ ਸਾਨੂੰ ਉਹ ਤੇ ਕੋਈ ਦਿੱਕਤ ਹੋਣੀ ਚਾਹੀਦੀ ਹੈ ਕਿ ਉਹ ਆਪਣਾ ਪਹਿਰਾਵਾ ਪਾ ਕੇ ਸਾਡੇ ਗੁਰੂ ਘਰ ਕਿਉਂ ਆ ਗਿਆ?
ਨਹੀਂ ਜੀ, ਵੇਖੋ ਉਹਦੇ ਉੱਤੇ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਦਿੱਕਤ ਹੋਣੀ ਚਾਹੀਦੀ ਆ ਸਾਨੂੰ ਆਪਣਿਆਂ ਤੇ। ਜੇ ਅਸੀਂ ਖੁਦ ਗੁਰੂ ਦੇ ਜਿਹੜੇ ਸਾਨੂੰ ਸਿਧਾਂਤ ਬਖਸ਼ੇ ਨੇ, ਜੇ ਅਸੀਂ ਉਹਨਾਂ ਦੇ ਪੂਰੇ ਨਹੀਂ ਉਤਰਦੇ ਪਏ ਤੇ ਫਿਰ ਦਿੱਕਤ ਅਸੀਂ ਕਿਸੇ ਦੇ ਉੱਤੇ ਕਿਵੇਂ ਕੱਢ ਸਕਦੇ ਹਾਂ? ਸਭ ਤੋਂ ਪਹਿਲਾਂ ਆਪਣੇ ਆਪ 'ਚ ਅਸੀਂ ਪੱਕੇ ਹੋਈਏ ਤੇ ਜਿਹੜਾ ਦੂਸਰਾ ਆ, ਜੇ ਉਹ ਸਿਧਾਂਤਾਂ ਤੇ ਨਹੀਂ ਉਤਰਿਆ ਤੇ ਉਹਨੂੰ ਪਿਆਰ ਦੇ ਨਾਲ ਗਲੇ ਲਾ ਕੇ ਪਿਆਰ ਦੇ ਨਾਲ ਗੱਲ ਚੱਲਣੀ ਆ। ਕਿਉਂਕਿ ਜੇ ਵੱਡੀਆਂ ਵੱਡੀਆਂ ਦੁਨੀਆ ਦੇ ਉੱਤੇ ਜੰਗਾਂ ਚੱਲੀਆਂ ਨੇ, ਐਂਡ ਤੇ ਆ ਕੇ ਬੈਠ ਕੇ ਉਹਨਾਂ ਨੇ ਵੀ ਟੇਬਲ ਟਾਕ ਕੀਤੀ, ਪਿਆਰ ਦੇ ਨਾਲ ਗੱਲ ਚੱਲੀ ਤੇ ਫੇਰ ਹੀ ਗੱਲ ਮੁੱਕੀ ਆ। ਜੇ ਕਿਸੇ ਨੂੰ ਵੀ ਗਲ ਦੇ ਨਾਲ ਲਾਉਣਾ ਤੇ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਬਹਿ ਕੇ ਲਾਇਆ ਜਾ ਸਕਦਾ। ਜੇ ਕੋਈ ਕਿਸੇ ਦੇ ਨਾਲ ਜ਼ਬਰਦਸਤੀ ਕਰੇ ਤੇ ਉਹ ਫਿਰ ਕਿਸੇ ਨੂੰ ਵੀ ਨਹੀਂ ਮਨਜ਼ੂਰ ਹੁੰਦੀ। ਸੋ ਇਸ ਕਰਕੇ ਪਿਆਰ ਦੇ ਨਾਲ ਹੀ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ। ਜੇ ਕੋਈ ਕਿਸੇ ਧਰਮ ਦਾ ਉਹ ਹੁਣ ਹੁਣ ਦਰਬਾਰ ਸਾਹਿਬ ਦੇ ਵਿੱਚ ਵੇਖੋ, ਕਈ ਮੁਸਲਮਾਨ ਧਰਮ ਵਾਲੇ ਆਉਂਦੇ ਨੇ, ਉਹ ਟੋਪੀ ਪਾ ਕੇ ਉੱਥੇ ਨਮਾਜ਼ ਅਦਾ ਕਰਦੇ ਨੇ, ਉਹਨਾਂ ਨੂੰ ਉੱਥੇ ਨਹੀਂ ਰੋਕਿਆ ਜਾਂਦਾ। ਸੋ ਇਸ ਕਰਕੇ ਜਿਸ ਵੀ ਧਰਮ ਦੇ ਵਿੱਚ ਕੋਈ ਹੈ, ਉਹਨੂੰ ਪਿਆਰ ਦੇ ਨਾਲ ਉਸੇ ਧਰਮ ਦੇ ਵਿੱਚ ਹੀ ਉਹਦਾ ਸਤਿਕਾਰ ਕਰੋ। ਬਾਕੀ ਜੇ ਕੋਈ ਖੁਦ ਚਾਹੇ, ਜਿੱਥੇ ਕਿਸੇ ਨੂੰ ਚੰਗਾ ਲੱਗਦਾ ਵਾ, ਉਹ ਭਾਰਤ ਦਾ ਸੰਵਿਧਾਨ ਕਹਿੰਦਾ ਜਿੱਥੇ ਕਿਸੇ ਨੂੰ ਕੋਈ ਚੰਗਾ ਲੱਗਦਾ ਉਹ ਉੱਥੇ ਜਾ ਸਕਦਾ। ਪਰ ਕੋਸ਼ਿਸ਼ ਇਹ ਕਰੋ ਕਿ ਜਿਸ ਧਰਮ ਦੇ ਵਿੱਚ ਪੈਦਾ ਹੋਏ ਹੋ, ਜਿਵੇਂ ਡਾਕਟਰ ਸ਼ਿਵ ਸਿੰਘ ਜੀ ਗੁਰਦਾਸਪੁਰ ਵਾਲੇ ਜੋ ਸਿੱਖੀ ਦੇ ਇਸ ਵੇਲੇ ਝੰਡਾ ਬਰਦਾਰ ਨੇ, ਉਹਨਾਂ ਦਾ ਵੀ ਇਹੋ ਹੀ ਹੁਕਮ ਹੁੰਦਾ ਪਿੰਡ ਪਿੰਡ ਵਿੱਚ ਜਾ ਕੇ ਕਿ ਜਿਹੜਾ ਈਸਾਈ ਆ ਉਹ ਪੱਕਾ ਈਸਾਈ ਬਣੇ, ਜਿਹੜਾ ਸਿੱਖ ਵਾ ਉਹ ਆਪਣੇ ਸਿਧਾਂਤ ਦੇ ਵਿੱਚ ਮੁੱਖ ਧਾਰਾ ਦੇ ਵਿੱਚ ਆ ਕੇ ਆਪਣੇ ਧਰਮ ਦੀ ਗੱਲ ਕਰੇ, ਬਾਕੀਆਂ ਦੇ ਨਾਲ ਪਿਆਰ ਕਰੇ, ਸਾਰਿਆਂ ਦਾ ਸਤਿਕਾਰ ਕਰੇ।
ਇੱਕ ਹੋਰ ਜ਼ਿਆਦਾ ਜਿਹੜਾ ਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਰੌਲਾ ਪੈ ਗਿਆ, ਜਸਬੀਰ ਜੱਸੀ ਹੋਣਾ ਨੇ ਜਿਹੜਾ ਆ ਉਹ ਕਵਿਤਾ ਗਾ ਦਿੱਤੀਆਂ ਤੇ ਉਹਦੇ ਤੇ ਵੀ ਜਿਹੜਾ ਆ ਉਹ ਥੋੜਾ ਰੌਲਾ ਉਹਦੇ ਤੇ ਵੀ ਥੋੜਾ ਜਿਹੜਾ ਰੌਲਾ ਪੈਣਾ ਸ਼ੁਰੂ ਹੋ ਗਿਆ, ਜਿਵੇਂ ਕਿ ਆਪਾਂ ਕਹਿ ਸਕਦੇ ਹਾਂ। ਕੀ ਕਹਿਣਾ ਚਾਹੀਦਾ ਕਿ ਵਾਕਿਆ ਹੀ ਕੋਈ ਜਿਹੜਾ ਘੋਨਾ ਮੋਨਾ ਜਾਂ ਆਪਾਂ ਹੋਰ ਕੋਈ ਉਹ ਸਾਡੇ ਗੁਰੂ ਨੂੰ ਨਹੀਂ ਮੰਨਦਾ?
ਆਪਾਂ ਸਾਈਡ ਤੇ ਹੋ ਜਾਈਏ ਹਨਾ, ਥੋੜਾ ਇੱਧਰ ਆ ਜਾਓ।
ਹਾਂਜੀ ਹਾਂਜੀ।
ਵੇਖੋ, ਉਹਦੇ ਵਿੱਚ ਇਹ ਆ ਕਿ ਕਈਆਂ ਨੂੰ ਸੁਰਖੀਆਂ ਬਟੋਰਨ ਦੀ ਜਾਂ ਵਿਊ ਲਾਈਕ ਲੈਣ ਦੀ ਕੋਈ ਆਦਤ ਹੁੰਦੀ ਆ, ਉਹ ਇਹਨਾਂ ਕੰਮਾਂ ਵਾਸਤੇ ਜ਼ਰੂਰ ਕੋਈ ਨਾ ਕੋਈ ਇਹੋ ਜਿਹੀ ਚਰਚਾ ਛੇੜ ਲੈਂਦੇ ਆ ਕਿ ਕੋਈ ਲਾਈਕ, ਕੋਈ ਵਿਊਜ਼ ਜਾਂ ਹਨਾ ਸੁਰਖੀਆਂ ਦੇ ਵਿੱਚ ਰਹਿਣ ਵਾਸਤੇ। ਬਾਕੀ ਕੋਈ ਇਹਨਾਂ ਸ਼ਬਦਾਂ ਦਾ ਆਧਾਰ ਨਹੀਂ ਹੁੰਦਾ। ਸਾਰੀ ਦੁਨੀਆ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਾ ਚਾਹੁੰਦੀ ਆ, ਸੋ ਇਹਨਾਂ ਨੂੰ ਪ੍ਰੇਮ ਪਿਆਰ ਨਾਲ ਰਹਿਣ ਦਿਓ।
ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਬਸ ਇਸੇ ਤਰ੍ਹਾਂ ਇਹ ਆਪੋ ਆਪਣੇ ਲੋਕਾਂ ਦੇ ਵਿੱਚ ਪਿਆਰ ਦੇ ਨਾਲ ਰਹੋ, ਇੱਕ ਦੂਜੇ ਦਾ ਸਤਿਕਾਰ ਕਰੋ। ਸਾਰਿਆਂ ਨੂੰ ਇਹ ਪਿਆਰ ਦੇ ਸੌਦੇ ਨੇ, ਪ੍ਰੇਮ ਪਿਆਰ ਦੇ ਨਾਲ ਇੱਕ ਦੂਜੇ ਨਾਲ ਰਹਿਣਾ ਚਾਹੀਦਾ, ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ।
ਤੇ ਸਾਡੇ ਨਾਲ ਇਸ ਟਾਈਮ ਮਸੀਹ ਭਾਈਚਾਰੇ ਤੋਂ ਵੀ ਵਿਪਨ ਰੰਧਾਵਾ ਜੀ ਨੇ ਤੇ ਜਿਨ੍ਹਾਂ ਵੱਲੋਂ ਅੱਜ ਨਿੱਘਾ ਸਵਾਗਤ ਕੀਤਾ ਗਿਆ ਆ, ਗੱਲਬਾਤ ਕਰ ਲੈਂਦੇ ਹਾਂ ਕਿ ਉਹ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ। ਭਾਈ, ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਨਿੱਘਾ ਸਵਾਗਤ ਕੀਤਾ ਆ ਗੁਰੂ ਸਾਹਿਬ ਦੀ ਪਾਲਕੀ ਦਾ, ਕੀ ਕਹਿਣਾ ਚਾਹੋਗੇ?
ਸੋ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਸਵੀਂ ਪਾਤਸ਼ਾਹੀ ਦੇ ਪ੍ਰਕਾਸ਼ ਪੁਰਬ ਤੇ ਸਾਰੇ ਮਸੀਹ ਭਾਈਚਾਰੇ ਵੱਲੋਂ ਸਿੱਖ ਸੰਗਤਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਵਾ। ਸੋ ਇਹ ਇਸ ਵਾਰ ਨਹੀਂ, ਹਰ ਸਾਲ ਸਿੱਖ ਸੰਗਤਾਂ ਵੀ ਸਾਡੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਹਾੜੇ ਤੇ ਸਾਡਾ ਸਤਿਕਾਰ ਕਰਦੀਆਂ ਨੇ ਔਰ ਅਸੀਂ ਵੀ ਉਹਨਾਂ ਦੇ ਅਵਤਾਰ ਪੁਰਬ ਤੇ ਉਹਨਾਂ ਦਾ ਜਿਹੜਾ ਵਾ ਉਹ ਬਣਦਾ ਸਤਿਕਾਰ ਕਰਦੇ ਹਾਂ। ਸੋ ਅੱਜ ਜੋ ਵੀ ਸਾਡੇ ਪਾਦਰੀ ਸਾਹਿਬਾਨ ਸਾਡੇ ਵਿੱਚ ਪਹੁੰਚੇ ਨੇ, ਪੂਰੇ ਮਸੀਹ ਭਾਈਚਾਰੇ ਨੇ, ਜਿੰਨੇ ਵੀ ਅੱਜ ਦੇ ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ, ਸਾਰਿਆਂ ਰਲ ਮਿਲ ਕੇ ਇਸ ਪ੍ਰੋਗਰਾਮ ਨੂੰ ਜਿਹੜਾ ਵਾ ਮੁਕੰਮਲ ਕੀਤਾ ਵਾ। ਸੋ ਆਈਆਂ ਸੰਗਤਾਂ ਦਾ ਰਸਤੇ 'ਚ ਖੜ੍ਹ ਕੇ welcome ਕੀਤਾ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਮੈਂ ਸੰਤ ਮਾਈਕਲ ਚਰਚ ਕੈਥਲਿਕ ਬੰਦਿਆਂਵਾਲ ਦਾ ਮੁੱਖ ਸੇਵਾਦਾਰ ਹੋਣ ਦੇ ਨਾਂ ਤੇ ਅੱਜ ਸਾਰਿਆਂ ਦਾ ਧੰਨਵਾਦ ਕਰਦਾ ਔਰ ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇੱਥੇ ਬਾਬਾ ਜੀ ਵੀ ਮੌਜੂਦ ਨੇ, ਗੁਰਨਾਮ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਜਿਵੇਂ ਕਿ ਤੁਸੀਂ ਅੱਜ ਦੇਖਿਆ ਕਿ ਮਸੀਹ ਭਾਈਚਾਰੇ ਵੱਲੋਂ ਬਹੁਤ ਹੀ ਪਿਆਰ ਮੁਹੱਬਤ ਦੀ ਸਾਂਝ ਵਿਖਾਉਂਦੇ ਹੋਏ ਜਿਹੜਾ ਆ ਉਹ ਗੁਰੂ ਸਾਹਿਬ ਦੀ ਪਾਲਕੀ ਦਾ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਛੱਡ ਦੇ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਂਝ ਇਹ ਪੁਰਾਣੀ ਆ ਪੁਰਾਣੀ, ਇਹ ਉਹ ਪਿਆਰ ਆ ਜਿਹੜਾ ਸਾਡੇ ਕੋਲੋਂ ਸਰਕਾਰਾਂ ਨੇ, ਪੋਲੀਟੀਕਲਾਂ ਨੇ ਖੋਹ ਲਿਆ। ਇੱਕ ਦੂਜੇ ਨੂੰ ਨਫ਼ਰਤ ਫੈਲਾ ਕੇ ਸਾਨੂੰ ਇੱਧਰੋਂ ਅੱਡੋ ਅੱਡ ਕਰ ਦਿੱਤਾ। ਅਸੀਂ ਜਦੋਂ ਸਮਾਂ ਵੇਖਦੇ ਹਾਂ, ਸਾਡੇ ਬਜ਼ੁਰਗਾਂ ਨੇ ਜਿਹੜਾ ਵੇਖਿਆ ਉਹ ਹੋ, ਜਦੋਂ ਆਹ ਵੇਖਿਆ, ਜਦੋਂ ਕੋਈ ਮਸੀਹ ਸਿੱਖ ਦੇ ਘਰ ਜਾਂਦਾ ਸੀਗਾ, ਉਹ ਪਿੱਛੇ ਉੱਠ ਕੇ ਉਹਨੂੰ ਫਤਿਹ ਬੁਲਾਉਂਦਾ ਸੀ, ਉਹ ਮੰਜੀ ਤੋਂ ਉੱਠ ਕੇ ਉਹਨੂੰ ਸਤਿਕਾਰ ਕਰਦਾ ਸੀ। ਜੇ ਉਹਦੇ ਕੋਈ ਚੱਪਾ ਰੋਟੀ ਤੇ ਉਹਦੇ ਵਿੱਚੋਂ ਕੱਢ ਕੇ ਉਹਨੂੰ ਪ੍ਰਸ਼ਾਦ ਉਹਦੇ ਹੱਥ ਰੱਖਦਾ ਸੀ, ਵਾਧਾ ਜਿਹੜਾ ਆਪ ਛਕਦਾ ਸੀ। ਹੁਣ ਦਾ ਸਮਾਂ ਇਹੋ ਜਿਹਾ ਆ ਗਿਆ, ਜੇ ਕੋਈ ਗਰੀਬ ਕਿਸੇ ਦੇ ਘਰ ਜਾਂਦਾ ਤੇ ਉਹ ਪਹਿਲਾਂ ਕਹਿੰਦਾ ਕੁਝ ਮੰਗਣਾ ਹੋਣਾ ਤਾਂ ਆਇਆ ਉਹਨੂੰ, ਇਹਨੂੰ ਲੋੜ ਨਹੀਂ ਸੀ ਇੱਥੇ ਆਉਣ ਦੀ, ਇਹਨੇ ਮੇਰੇ ਕੋਲ ਕੀ ਲੈਣਾ। ਤੇ ਜੇ ਉਹ ਮਾੜਾ ਮੋਟਾ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਤੇ ਜਿਹੜਾ ਧਨਾਢ ਆ ਉਹਦੇ ਵੱਲ ਵਹਿੰਦਾ ਨਹੀਂ।
ਗੁਰੂ ਕਿਰਪਾ ਕਰੇ ਸਾਨੂੰ ਪਿਛਲੀ ਸੰਸਥਾ ਦੇ ਵਿੱਚ ਹੀ ਮੁੜ ਕੇ ਪਰੋ ਦੇ, ਜਿੱਥੇ ਸਾਡੇ ਵੱਡੇ ਵਡੇਰੇ ਇੱਕ ਮੁੱਠ ਹੋ ਕੇ, ਇੱਕ ਜੁੱਟ ਹੋ ਕੇ, ਇੱਕ ਦੂਜੇ ਨਾਲ ਪਿਆਰ ਕਰਕੇ ਚੱਪਾ ਰੋਟੀ ਨੂੰ ਵੰਡ ਕੇ ਖਾਂਦੇ ਸੀਗੇ। ਮਾਲਕ ਮੇਰਾ ਕਿਰਪਾ ਕਰੇ ਉਸੇ ਚੱਪਾ ਰੋਟੀ ਦੇ ਸਾਨੂੰ ਲੈ ਕੇ ਸਾਡਾ ਪਿਆਰ ਵਧਾ ਦੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅ, ਬਹੁਤ ਵਧੀਆ ਜੀ। ਸਾਡੇ ਨਾਲ ਇੱਥੇ ਹੋਰ ਵੀ ਮਸੀਹ ਭਾਈਚਾਰੇ ਤੋਂ ਵੀ ਜਿਹੜੇ ਅ, ਵੀਰ ਜੁੜੇ ਨੇ। ਭਾਜੀ, ਅੱਜ ਤੁਸੀਂ ਨਵਾਂ ਪਿੰਡ ਦੇ ਵਿੱਚ ਪਹੁੰਚੇ ਹੋ, ਅ, ਕਿਵੇਂ ਦੇਖਿਆ, ਕਿਵੇਂ ਦਾ ਮਾਹੌਲ ਲੱਗਿਆ ਵੀ ਜਿੱਥੇ ਲੋਕ ਵਿਤਕਰੇ ਪਾਈ ਜਾ ਰਹੇ ਨੇ, ਜਿੱਥੇ ਲੋਕ ਇੱਕ ਦੂਜੇ ਤੋਂ ਦੂਰੀ ਬਣਾਈ ਜਾ ਰਹੇ ਨੇ, ਜਿੱਥੇ ਲੋਕ ਬਹੁਤ ਸਾਰੀਆਂ ਗੱਲਾਂ ਕਰਕੇ ਅ, ਤੋੜਨ ਦੀ ਕੋਸ਼ਿਸ਼ ਕਰਦੇ ਪਏ ਹੋ, ਉੱਥੇ ਇਸ ਪਿੰਡ ਨੇ ਜੋੜਨ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੋਗੇ?
ਸਾਡੇ ਨਗਰ ਦਾ ਮਾਹੌਲ ਜਿਹੜਾ
ਅਜੇ ਵੀ ਠੀਕ ਆ ਬੱਤੀ।
ਵਿਸ਼ੇਸ਼ ਤੌਰ ਤੇ ਦੁਨੀਆ ਦੇ ਅੰਦਰ ਪਹੁੰਚਣਾ ਚਾਹੀਦਾ। ਜਿਹੜੇ ਲੋਕ ਇਹੋ ਜਿਹੀਆਂ ਟਿੱਪਣੀਆਂ ਕਰਦੇ ਨੇ, ਇਹ ਸਾਨੂੰ ਆਪਸ ਵਿੱਚ ਲੜਾਉਣਾ ਚਾਹੁੰਦੇ ਨੇ, ਲੇਕਿਨ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਆਪਸ ਵਿੱਚ ਲੜਨਾ ਨਹੀਂ ਚਾਹੁੰਦੇ। ਸਾਡਾ ਮੇਨ ਮਕਸਦ ਜਿਹੜਾ ਹੈ ਮਸੀਹ ਦੇ ਪ੍ਰਤੀ, ਉਹਨਾਂ ਪੀਰਾਂ ਪੈਗੰਬਰਾਂ ਦੇ ਪ੍ਰਤੀ ਜਿਨ੍ਹਾਂ ਨੇ ਸਾਡੇ ਲੋਕਾਂ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ, ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਉਹਨਾਂ ਦੇ ਸਿਧਾਂਤਾਂ ਉੱਤੇ, ਦਿੱਤੇ ਹੋਏ ਹੁਕਮਾਂ ਉੱਤੇ, ਜੋ ਉਹਨਾਂ ਨੇ ਸਾਡੀ ਜ਼ਿੰਦਗੀ ਦੇ ਉੱਤੇ ਆਪਣੇ ਹੁਕਮਾਂ ਨੂੰ ਲਾਗੂ ਕੀਤਾ, ਉਹਨਾਂ ਹੁਕਮਾਂ ਨੂੰ ਅਸੀਂ ਸਮਝੀਏ ਔਰ ਉਹਨਾਂ ਹੁਕਮਾਂ ਦੇ ਪ੍ਰਤੀ ਅਸੀਂ ਆਪਣੀ ਜ਼ਿੰਦਗੀ ਨੂੰ ਚਲਾ ਕੇ ਇਹਨਾਂ ਲੋਕਾਂ ਦੇ ਅੰਦਰ ਇੱਕ ਨਮੂਨੇ ਨੂੰ ਪੇਸ਼ ਕਰੀਏ, ਤਾਂ ਜੋ ਅਸੀਂ ਇੱਕ ਮੰਚ ਤੇ ਖਲੋ ਕੇ ਦੁਨੀਆ ਦੇ ਅੰਦਰ ਇਸ ਗੱਲ ਨੂੰ ਫੈਲਾ ਸਕੀਏ, ਤਾਂ ਜੋ ਇਹ ਗੱਲ ਫੈਲ ਕੇ ਸਾਰੀ ਦੁਨੀਆ ਦੇ ਅੰਦਰ ਜਾਏ, ਇਹ ਲੋਕ ਜਾਣ ਜਾਣ ਕਿ ਅਸੀਂ ਇਹਨਾਂ ਨੂੰ ਲੜਾਉਂਦੇ ਹਾਂ, ਲੇਕਿਨ ਇਹ ਲੜਨ ਦੇ ਪਾਸੇ ਨਹੀਂ ਆ, ਇਹ ਆਪਸ ਵਿੱਚ ਮਿਲਾਪ ਵਾਲੇ ਪਾਸੇ ਨੇ। ਮੈਂ ਉਹਨਾਂ ਲੋਕਾਂ ਦੇ ਪ੍ਰਤੀ ਬੋਲਾਂਗਾ ਜਿਹੜੇ ਲੋਕ ਵਿਤਕਰੇ ਪਾਉਂਦੇ ਨੇ ਔਰ ਇੱਕ ਦੂਸਰੇ ਦੇ ਕਹਿਣ ਦੇ ਮੁਤਾਬਕ ਫੁੱਟ ਪਾ ਕੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰਨੇ ਕਰ ਰਹੇ ਨੇ, ਔਰ ਅਸੀਂ ਲੜਦੇ ਵੀ ਹਾਂ, ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਆ, ਅਸੀਂ ਲੜਦੇ ਹਾਂ, ਲੇਕਿਨ ਸਾਨੂੰ ਲੜਨਾ ਨਹੀਂ ਚਾਹੀਦਾ ਇਹਨਾਂ ਗੱਲਾਂ ਦੇ ਪ੍ਰਤੀ। ਸਾਨੂੰ ਆਪਸ ਵਿੱਚ ਮੇਲ ਮਿਲਾਪ ਰੱਖ ਕੇ ਦੁਨੀਆ ਦੇ ਅੰਦਰ ਆਪਣੀ ਜ਼ਿੰਦਗੀ ਦਾ ਨਮੂਨਾ ਦੇਣਾ ਚਾਹੀਦਾ। ਜਿਵੇਂ ਮਸੀਹ ਨੇ ਆਪਣੀ ਜ਼ਿੰਦਗੀ ਦਾ ਨਮੂਨਾ ਛੱਡਿਆ, ਸਲੀਬੀ ਮੌਤ ਨੂੰ ਕੁਰਬਾਨ ਕੀਤਾ, ਕਿੰਨੇ ਦੁੱਖ ਝੱਲੇ ਉਸਨੇ। ਦੇਖੋ, ਅਸੀਂ ਦੇਖਦੇ ਹਾਂ ਕਿ ਛੋਟੇ ਛੋਟੇ ਬੱਚਿਆਂ ਨੂੰ ਕੁਰਬਾਨੀ ਦਿੱਤੀ ਗਈ, ਨੀਹਾਂ ਵਿੱਚ ਚਿਣਾਏ ਗਏ, ਉਹਨਾਂ ਨੇ ਆਪਣੇ ਪਰਿਵਾਰ ਨੂੰ ਵਾਰ ਦਿੱਤਾ, ਆਪਣੀ ਕੁਰਬਾਨੀ ਦਿੱਤੀ, ਮਸੀਹ ਨੇ ਆਪਣੀ ਕੁਰਬਾਨੀ ਦਿੱਤੀ। ਇਸੇ ਬੇਸ ਤੇ ਉਹਨਾਂ ਨੇ ਕੁਰਬਾਨੀ ਦਿੱਤੀ ਕਿ ਅਸੀਂ ਇਸ ਮਾਮਲੇ ਦੇ ਅੰਦਰ ਲੋਕਾਂ ਨੂੰ ਇਕੱਠਿਆ ਕਰੀਏ। ਜੋ ਸਾਡਾ ਮਾਮਲਾ ਜ਼ਿੰਦਗੀ ਦਾ ਇਹੀ ਹੈ ਕਿ ਅਸੀਂ ਲੋਕਾਂ ਦੇ ਭਲੇ ਵਿੱਚ ਉਤਰੀਏ ਔਰ ਭਲੇ ਭਲੇ ਵਿੱਚ ਅਸੀਂ ਲੋਕਾਂ ਨੂੰ ਲੈ ਕੇ ਆਈਏ। ਮੈਂ ਧੰਨਵਾਦ ਕਰਦਾ ਹਾਂ ਇਹ ਜੋ ਸਾਡੇ ਪ੍ਰੈਸ ਸਾਹਿਬ ਨੇ, ਜਿਨ੍ਹਾਂ ਨੇ ਸਾਨੂੰ ਸਵੀਕਾਰ ਕਰਕੇ ਇਹਨਾਂ ਲੋਕਾਂ ਦੇ ਨਾਲ, ਜੋ ਸਿੱਖ ਭਾਈਚਾਰਾ, ਉਹਨਾਂ ਲੋਕਾਂ ਦੇ ਨਾਲ ਮਿਲਾਇਆ ਔਰ ਇੱਕ ਕੀਤਾ। ਇੱਕ ਕਰਕੇ ਸਾਨੂੰ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਫਤਿਹ ਪਾਉਣ ਦੇ ਲਈ, ਫੁੱਟ ਦੇ ਉੱਤੇ ਫਤਿਹ ਪਾਉਣ ਦੇ ਲਈ, ਪਿਆਰ ਵਿੱਚ ਉਤਰਨ ਦੇ ਲਈ ਸਾਨੂੰ ਉਤਸ਼ਾਹਿਆ। ਮੈਂ ਧੰਨਵਾਦ ਕਰਦਾ ਹਾਂ।